Hello and welcome back to guys Krishna Anywhere. ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ ਅੱਜ ਪਹੁੰਚੇ ਹਾਂ decathlon Ludhiana cycle ਲੈਣ, ਤੇ ਸਿੰਮੇ ਨੇ ਲੈਣਾ ਸਾਈਕਲ ਅੱਜ। ਤੇ ਆਹ ਸਾਈਕਲ ਆਪਾਂ ਖਰੀਦਿਆ ਹੈ ਜੀ। ਇਹਦੀਆਂ ਸਾਰੀ ਸਪੈਸੀਫਿਕੇਸ਼ਨ ਵਗੈਰਾ ਤੁਹਾਨੂੰ ਦੱਸਦੇ ਹਾਂ ਕੀ ਹਿਸਾਬ ਕਿਤਾਬ ਆ। ਤੇ ਟੂਰ ਬੜੇ ਪਲਾਨ ਕੀਤੇ ਅੱਗੇ ਸਾਈਕਲ ਤੇ, ਤੇ ਤੁਹਾਨੂੰ ਵਧੀਆ ਮਜ਼ਾ ਆਊਗਾ ਅੱਗੇ। ਤੇ ਸਾਈਕਲ ਲੈਣਾ ਜ਼ਰੂਰੀ ਹੋ ਗਿਆ ਸੀ ਸਾਡੇ ਲਈ, ਤੇ ਇਸ ਕਰਕੇ ਆਪਾਂ ਸਾਈਕਲ ਬਾਏ ਕਰ ਲਿਆ ਅੱਜ। ਸਿੰਮੇ ਦੀ ਬੜੇ ਦਿਨਾਂ ਦੀ ਜਿੱਦ ਸੀ ਕਿ ਸਾਈਕਲ ਆਪਾਂ ਲੈ ਆਉਣਾ। ਤੇ ਆਹ ਸਾਈਕਲ ਆਪਣਾ ਐਸ ਟੀ ਥਰਟੀ, ਇਹਦੇ 'ਚ ਆਪਾਂ ਮਗਰਾਟ ਪਵਾਇਆ ਜੀ, ਜਿਹੜੀ ਅਸੈਸਰੀ ਐਕਸਟਰਾ ਲੱਗਦੀ ਆ, ਸੀਟ ਲਵਾਈ ਆ, ਤੇ ਜਿਹੜਾ ਲੋਕ ਆ ਉਹ ਲਵਾਇਆ ਅਲੱਗ ਤੋਂ। ਤੇ ਇਹ ਅਸੈਸਰੀ ਜਿਹੜੀ ਇੰਕਲੂਡ ਨਹੀਂ ਹੁੰਦੀ, ਇਹ ਅਲੱਗ ਤੋਂ ਲਵਾਈ ਆਪਾਂ ਇਹਨਾਂ 'ਚ।
ਨਹੀਂ ਯਾਰ, ਅਸੀਂ ਉੱਥੇ ਖੜੇ ਆਂਗੇ। ਤੇ ਜਿਹੜਾ ਆਪਾਂ ਮਾਡਲ ਲਿਆ ਹੈ, ਇਹ ਹੈਗਾ ਐਸ ਟੀ ਥਰਟੀ। ਤੇ ਇੱਧਰ ਹੋਰ ਵੀ ਮਾਡਲ ਖੜੇ ਹੋਏ ਆ, ਜਿਵੇਂ ਐਸ ਟੀ ਹੰਡਰਡ। ਇਹ ਕਿਹੜਾ ਸਿੰਮੇ? S T hundred,
ਇਹ ਦੂਜਾ ਐਸ ਟੀ ਹੰਡਰਡ
ਇਹ ਐਸ ਟੀ ਹੰਡਰਡ ਆ। ਆਹ ਐਸ ਟੀ ਹੰਡਰਡ ਆ ਸਾਹਮਣੇ ਜੀ। ਤੇ ਜਿਹੜਾ ਆਪਾਂ ਲਿਆ ਏ ਉਹ ਐਸ ਟੀ ਫੋਰਟੀ ਹੋ ਗਿਆ। ਤੇ ਇੱਥੇ ਐਸ ਟੀ ਥਰਟੀ ਲੱਗਾ ਸੀ, ਉਹ ਆਪਾਂ ਇੱਧਰ ਲਾਤਾ ਕੱਢ ਕੇ।
ਇੱਥੇ ਲੱਗਾ ਸੀ ਐਸ ਟੀ ਥਰਟੀ ਜਿਹੜਾ ਆਪਾਂ ਲਿਆ।
ਤੇ ਕਲਰ ਕਿਵੇਂ ਲੱਗਾ ਕਮੈਂਟ ਜ਼ਰੂਰ ਕਰੋ। ਤੇ ਆ ਬੱਚਿਆਂ ਲਈ ਵੀ ਇੱਥੇ decathlon ਦਾ ਪੂਰਾ ਸਮਾਨ ਧਮਾਨ ਵੇਖਣ ਨੂੰ ਮਿਲਦਾ ਤੁਹਾਡਾ। ਤੇ ਬੜੇ ਦਿਨਾਂ ਦੀ ਚਾਹ ਸੀ, ਕਿਉਂਕਿ ਆਪਾਂ ਅੱਗੇ ਰੋਡ ਟ੍ਰਿਪ ਕਰ ਰਹੇ ਹਾਂ ਪਲਾਨ, ਤੇ ਸਾਈਕਲ ਆਪਾਂ ਲੈਣਾ ਸੀਗਾ, ਤੇ ਇਸ ਕਰਕੇ ਆਪਾਂ ਲਿਆ ਤੇ decathlon ਹੀ ਆਏ ਆ ਸਿੱਧਾ। ਘੁੱਦੇ ਬਾਈ ਹੁਣੀ ਵੀ ਇਹੀ ਸਾਈਕਲ ਵਰਤਦੇ ਆ, ਤੇ ਆਪਾਂ ਥੋੜ੍ਹਾ ਜਿਹਾ ਸਟਾਰਟਿੰਗ ਕਰ ਰਹੇ ਹਾਂ, ਤਾਂ ਕਰਕੇ ਇਹ ਸਹੀ ਆ ਕੰਮ। ਤੇ ਉਸ ਤੋਂ ਅਗਾਂਹ ਜਿਵੇਂ ਵਧੀ ਜਾਵਾਂਗੇ ਇੰਪਰੂਵਮੈਂਟ ਹੁੰਦੀ ਜਾਊਗੀ। ਤੇ ਬਾਕੀ ਸਾਈਕਲ ਚਲਾਉਣ 'ਚ ਬਹੁਤ ਜ਼ਬਰਦਸਤ ਆ, ਬਹੁਤ ਰੈਲਾ ਹੈ। Seven into three twenty one gear shifting ਇਹਦੇ 'ਚ। ਤੇ ਐਮ ਟੀ ਵੀ ਬਾਈਕ ਆ। ਆ ਬੱਚਿਆਂ ਵਾਲਾ ਲੱਗਾ ਹੋਇਆ ਸਾਰਾ ਜੁਗਾੜਮੈਂਟ, ਹੈਲਮਟ ਵਗੈਰਾ। ਆਹ ਸੀਟ ਆ ਜੀ ਫੋਰ ਨਾਈਨਟੀ ਨਾਈਨ ਦੀਆਂ, cover seat cover, helmet, starting range four ninety nine. Lock ਵਗੈਰਾ, ਮਗਰਾਟ ਵਗੈਰਾ। ਬਾਕੀ decathlon ਦੀ ਕੁਆਲਿਟੀ ਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਉੱਪਰਲੀ ਗੱਲਬਾਤ ਦਾ ਹੁੰਦਾ ਮਾਹੌਲ ਚੱਲ ਇਹਨਾਂ ਦਾ।
ਤੇ ਇੱਧਰ ਆਪਣਾ ਸਾਈਕਲ ਰੈਡੀ ਹੋਈ ਜਾਂਦਾ ਜੀ, ਤਕਰੀਬਨ ਰੈਡੀ ਆ ਬਸ। ਤੇ ਉਹ ਵੀਰਾ ਲੱਗਾ ਰੈਡੀ ਕਰਨ ਸਾਈਕਲ। ਇੱਥੇ ਚੰਗੀ ਤਰ੍ਹਾਂ ਪੁਆਇੰਟ ਪੁਆਇੰਟ ਚੈੱਕ ਕਰਕੇ ਬਾਈ, ਸਰਵਿਸ ਸਰਵਿਸ ਕਰਕੇ ਤੇ ਫੇਰ ਸਾਈਕਲ ਤੁਹਾਡੇ ਹੱਥ 'ਚ ਫੜਾ ਦਿੰਦੇ ਨੇ।
ਫਿਰ ਤੁਹਾਡੇ ਹੱਥ 'ਚ ਫੜਾ ਦਿੰਦੇ ਆ।
ਉਹ ਸਾਹਮਣੇ ਜੈਕਟਾਂ, ਉਹਦੇ ਵੀ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਹ ਸਾਰੀਆਂ ਟਰੈਕਿੰਗ ਟਰੂਕਿੰਗ ਜੈਕਟਾਂ ਨੇ ਸਾਈਕਲਿੰਗ ਵਾਸਤੇ। ਅੱਠ ਸੌ ਨੜਿਨਵੇਂ, ਦੋ ਹਜ਼ਾਰ ਦੀ ਹੋ ਗਈ। ਤੇ decathlon ਦੇ ਸ਼ੂਜ਼। ਤੇ ਆਹ ਇੱਧਰ ਸਾਰੇ ਅਸੈਂਬਲ ਕਰਦੇ ਆ ਜਿੱਥੇ। ਦੂਜਾ ਸਾਈਕਲ ਤਾਂ ਆਪਾਂ ਡਨ ਕਰਤਾ ਤੇ ਹੁਣ ਆਪਾਂ ਵੇਖ ਰਹੇ ਆ ਬਾਬਾ ਜੀ ਦੇ ਬੇਟੇ ਲਈ ਸਾਈਕਲ decathlon ਦਾ। ਤੇ ਰੇਟ ਤੁਹਾਨੂੰ ਪਤਾ ਹੀ ਹੈ ਇਹਨਾਂ ਦੇ, ਸਟਾਰਟਿੰਗ ਰੇਟ ਆ ਬੱਚਿਆਂ ਦਾ, ਇਹਨਾਂ ਦੀ ਏਜ ਹੈਗੀ ਤਿੰਨ ਤੋਂ ਚਾਰ ਸਾਲ ਦੀ ਤੇ ਛੇ ਹਜ਼ਾਰ ਰੁਪਇਆ ਸਟਾਰਟਿੰਗ ਰੇਟ, ਪਰ ਬਿਲਡ ਕੁਆਲਿਟੀ ਬਹੁਤ ਤਕੜੀ ਹੁੰਦੀ ਇਹਨਾਂ ਦੀ। ਉਹ ਬਾਬਾ ਜੀ ਨਾ ਚੀਜ਼ ਬਹੁਤ ਘੈਂਟ ਆ ਨਾ, ਟਾਇਰ ਟੂਰ ਜੇ ਇਹਨਾਂ ਦਾ ਰੇਟ ਉੱਪਰ ਲਿਖੇ ਹੋਏ ਆ।
ਆਹ ਵੇਖੋ,
ਕਿਹੜਾ ਆ ਵੇਖਣਾ?
ਦੇਖੀ ਕੀ ਰੇਟ ਆ?
ਨੱਬੇ ਸੈਂਟੀਮੀਟਰ ਵਾਲਾ ਆਹੀ ਆ, ਨੱਬੇ ਤੋਂ ਇੱਕ ਸੌ ਪੰਜ ਸੈਂਟੀਮੀਟਰ ਵਾਲਾ ਆਹੀ ਆ, ਸੇਮ ਹੀ ਆ। ਛੇ ਹਜ਼ਾਰ ਰੁਪਇਆ ਇੰਕਲੂਡਿੰਗ ਅਸੈਸਰੀ, ਪਚਾਸੀ ਸੌ ਪੈਣਾ, ਬਹੁਤ ਮਹਿੰਗਾ ਪੈਣਾ।
ਆਹੋ, ਬੜਾ ਮਹਿੰਗਾ ਫਿਰ। ਉਹ ਫਿਰ ਉੱਥੇ ਹੀ ਲੈ ਲਾਂਗੇ ਉੱਪਰ ਆਪਾਂ।
ਹਾਂ, ਉਹੀ ਤਾਂ ਗੱਲ ਆ। ਤੇ ਆਹ ਸਾਰਾ decathlon ਦਾ ਸਟੋਰ ਆ ਜੀ।
ਉਹਨੂੰ ਵੇਖੀ ਵਧੀਆ ਬਾਅਦ ਨਹੀਂ ਤਾਂ ਫਿਰ ਕਰਵਾ ਦਾ ਯਾਰ, ਉਹਨੂੰ ਪੁੱਛੀ ਤੇ ਕਿਤੇ ਕਹਿੰਦਾ ਸੀ ਅੱਜ ਤੇਰਾ ਸਾਈਕਲ ਲਾਉਣਾ
ਸੀਟ ਕਵਰ ਕਿਵੇਂ ਤੇ ਵੇਖ ਚੱਲਾਂਗੇ ਆਪਾਂ, ਵੇਖ ਲਾਂਗੇ ਸ਼ਹਿਰੋਂ ਵੇਖੀਏ,
ਹੈ। ਸ਼ਹਿਰ ਵੇਖ ਲਈ ਜਾਂ ਉੱਥੋਂ ਮੋਗੇ ਵੇਖ ਲਈ।
ਮੋਗੇ ਵੇਖ ਲਾਂਗੇ।
ਹਾਂ,
ਹੂੰ ਤੇ ਉਹ ਬੰਦੇ ਆਪਣੇ ਲੱਗੇ ਆ ਬਿਲਿੰਗ ਕਰਾਉਣ, ਸਿੰਮਾ ਜੀ ਵਾਈਟ ਟਰਬਨ ਚ। ਤੇ ਹੁਣ ਛੇਤੀ ਅਸੀਂ ਟੂਰ ਕੱਢਣੇ ਆ, ਅਪਕਮਿੰਗ ਟਰੈਕ ਟਰੂਕ ਕਰਨੇ ਆ, ਉਹਨਾਂ ਲਈ ਸਾਈਕਲ ਜ਼ਰੂਰੀ ਸੀ। ਤੇ ਫਿਰ ਸਿੱਧਾ ਆ ਵੱਜੇ decathlon।
ਤੇ ਤੁਹਾਨੂੰ ਟੈਂਟ ਵਿਖਾ ਕੇ ਲਿਆਉਂਦੇ ਆ ਹੁਣ ਟਰੈਕਿੰਗ ਵਾਲਾ, ਉਹ ਵੀ ਲੈਣਾ ਆਪਾਂ। ਆਇਓ ਆਇਓ ਮੇਰੇ ਟੈਂਟ। ਤੇ ਆਹ ਸਾਹਮਣੇ ਲੱਗਾ ਹੋਇਆ ਟੈਂਟ, ਜਿਹਦੇ ਤੇ ਆਪਣੀ ਨਿਗਾਹ ਹੈ। ਇਹ ਉਹ ਲੈਂਪ ਲਾਈਟ ਜੀ ਆ ਰਾਤ ਨੂੰ। ਆਹੋ, ਆ ਗੱਦਾ ਗੁੱਦਾ ਵੀ ਬਾਬਾ ਇੰਕਲੂਡ ਹੀ ਆ ਨਾ। ਸੋਹਣਾ ਮਾਹੌਲ ਚੱਲਾ ਯਾਰ, ਇਹ ਵੀ ਲੈ ਕੇ ਚੱਲਾਂਗੇ ਜਦੋਂ ਚੱਲੇ ਨਾ ਉਹਦੇ ਟਰੈਕ ਤੇ। ਤੇ ਐਤਕੀ ਕੈਂਪਿੰਗ ਕੁੰਪਿੰਗ ਕਰਨ ਦਾ ਸਾਡਾ ਪੂਰਾ ਇਰਾਦਾ ਹੈ। ਆਹ ਟੈਂਟਾਂ ਦੇ ਸਾਈਜ਼ ਆ, ਤੁਸੀਂ ਦੋ ਬੰਦਿਆਂ ਵਾਲੇ ਲੈਣਾ, ਤਿੰਨਾਂ ਬੰਦਿਆਂ ਵਾਲੇ ਲੈਣਾ, ਉਸ ਹਿਸਾਬ ਨਾਲ ਤੁਸੀਂ ਆਪਦਾ ਲੈ ਸਕਦੇ ਹੋ ਹਿਸਾਬ ਕਿਤਾਬ। ਤੇ ਸਿੰਮਾ ਜੀ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਈਕਲ ਦੀਆਂ। ਤੇ ਬਿੱਲ ਆਪਾਂ ਤੁਹਾਨੂੰ ਨਹੀਂ ਵਿਖਾਉਣਾ, ਰੁਪਈਆ ਹਿਸਾਬ ਕਿਤਾਬ ਨਾਲ ਖਰਚ ਦਿੱਤਾ ਗਿਆ ਹੈ। ਵਧਾਈਆਂ ਵੀਰ ਜੀ ਸਾਰੇ ਸਾਰੇ ਟੱਬਰ ਨੂੰ, ਯਾਰਾਂ ਬੇਲੀਆਂ ਨੂੰ ਵਧਾਈਆਂ ਸਾਰਿਆਂ ਨੂੰ ਲੱਖ ਲੱਖ। ਤੇ ਪਾਰਟੀ ਬਣ ਗਈ ਆ, ਪਰ ਪਾਰਟੀ ਹੋ ਕੇ ਪੈਸੇ ਬਚੇ ਨਹੀਂ।
ਬੋਰਨ ਕੰਗ ਦੇ ਵਿੱਚ ਪਾਰਟੀ ਹੈ ਜੀ।
ਹੈਂ ਬੋਰਨਿੰਗ ਚ
ਨਾਲ ਆ
ਸਾਡਾ ਪੂਰਾ ਖੁਸ਼।
ਬੁਲਟ ਲੈ ਕੇ ਨਹੀਂ ਇੰਨਾ ਚਾਅ ਚੜਿਆ।
ਤੇ ਲੋ ਜੀ, ਸਾਈਕਲ ਆਪਾਂ ਲੈ ਲਿਆ ਤੇ ਆਹ ਕਰਾਈ ਜਾਂਦੇ ਬਿੱਲ ਬੁੱਲ ਚੈੱਕ। ਤੇ ਹੁਣ ਇਹਨੂੰ ਲਿਫਟ ਦੇ ਰਸਤੇ ਤਾਰਾਂਗੇ ਥੱਲੇ ਤੇ ਫਿਰ ਲੈ ਕੇ ਚੱਲਦੇ ਆ ਪਿੰਡ ਇਹਨੂੰ। ਤੇ ਨਾਲ ਆਪਣੇ ਬਣੇ ਹੋਏ ਨੇ ਕੈਮਰਾਮੈਨ ਬਾਬਾ ਰਣਜੀਤ ਸਿੰਘ ਜੀ।
ਆਜੋ ਆਜੋ ਜਲਦੀ।
ਬੱਤਰਾ ਜੀ, ਬੱਤਰਾ ਜੀ, ਕੀ ਕਹਿਣਾ ਚਾਹੋਗੇ ਸਾਈਕਲ ਬਾਰੇ?
ਅਰੇ ਬੈਗ ਵਾਲਾ ਟੋਕਨ ਬੈਗ ਵਾਲਾ।
ਬਾਬਾ ਭਾਈ ਵੀਡੀਓ ਬਣਾਉਣੀ।
ਸਿੰਮੇ, ਡਨ ਕੰਮ, ਓਕੇ ਰਿਪੋਰਟਾਂ।
ਬਣਾਈ ਨਾ ਵੀਡੀਓ। ਪਾਲਾ ਪਾਲਾ ਠੀਕ ਹੈ।
ਐਂ ਹੀ ਚਲੋ, ਲਿਫਟ ਥਾਣੀ ਚੱਲਦੇ ਆ।
ਬਾਹਰ ਸਿੱਧੀ ਸੜਕ ਆ ਯਾਰ।
ਯਾਰ ਆਪਾਂ ਥੱਲੇ ਜਾਣਾ ਯਾਰ, ਕੀ ਸੜਕ ਵੀ ਕਰਨਾ।
ਯਾਰ ਇੱਕ ਜਣਾ ਸਾਈਕਲ ਲੈ ਲਓ।
ਸਾਨੂੰ ਲਿਫਟ ਨਹੀਂ ਤੇ ਆਉਂਦੀ ਪਈ।
ਇੱਕ ਜਣਾ ਲੈ ਕੇ ਸਾਈਕਲ ਬਾਹਰ ਚੱਲੇ ਬਾਕੀ ਜਾਓ।
ਤੇ ਇਹਨੂੰ ਲੈ ਕੇ ਚੱਲਾਂਗੇ ਪਿੰਡ ਸਾਈਕਲ ਨੂੰ। ਬੜੇ ਦਿਨਾਂ ਦੀ ਅੱਖ ਸੀ ਤੇ ਸਾਈਕਲ ਲੈ ਲਿਆ। ਹਾਂ ਚਲੋ, ਤੇ ਚਲੋ ਚਲੀਏ ਬੱਤਰਾ ਜੀ। ਹਾਂਜੀ, ਤੇ ਸਾਈਕਲ ਕਹਿੰਦੇ ਮੁੰਡਿਆਂ ਨੇ ਮੋਟਰਸਾਈਕਲ ਤੇ ਰੱਖ ਲਿਆ ਏ, ਕਿਉਂਕਿ ਆਈ ਮੋਟਰਸਾਈਕਲ ਤੇ ਹੀ ਤੇ ਸਾਈਕਲ ਫਿਰ ਮੋਟਰਸਾਈਕਲ ਤੇ ਰੱਖ ਲਿਆ ਵਿਚਾਲੇ ਤੇ ਲੈ ਕੇ ਜਾ ਰਹੇ ਆ ਘਰ ਨੂੰ। ਹੁਣ ਘਰੇ ਪਹੁੰਚ ਕੇ ਆਪਾਂ ਵਲੌਗ ਦਾ ਦੀ ਐਂਡ ਕਰਦੇ ਆ। ਆਹ ਜਾਂਦੇ ਮੁੰਡੇ ਸਾਈਕਲ ਤੇ, ਸਾਈਕਲ ਰੱਖਿਆ ਹੋਇਆ ਵਿਚਾਲੇ। ਕਹਿੰਦੇ ਗੱਭਰੂ ਲੁਧਿਆਣੇ ਤੋਂ ਸਾਈਕਲ ਮੋਟਰਸਾਈਕਲ ਤੇ ਲੱਦੀ ਲਿਆਉਂਦੇ ਆ।
ਲਓ ਜੀ, ਸਾਈਕਲ ਵਾਲਾ ਮੁੰਡਾ ਸਾਈਕਲ ਲੈ ਕੇ ਜਾਂਦਾ ਹੋਇਆ ਮੋਟਰਸਾਈਕਲ ਤੇ। ਮਗਰ ਤੁਸੀਂ ਸਕਰੀਨ ਤੇ ਦੇਖ ਰਹੇ ਗੱਭਰੂ ਨੂੰ, ਜਿੰਦਾ ਕਿ ਸਾਈਕਲ ਚੱਕ ਕੇ ਮੋਢਾ ਪੁਸ਼ਪਾ ਰਾਜ ਵਰਗਾ ਹੋ ਚੁੱਕਿਆ ਹੈ।
ਸਕਰੀਨ ਤੇ ਪਹਿਲਾਂ ਪਾਉਂਦਾ ਨਹੀਂ, ਮੋਬਾਈਲ ਦੀ ਸਕਰੀਨ ਤੇ ਤੁਸੀਂ ਮੋਰ ਪਹਿਲਾਂ ਪਾਉਂਦਾ ਵੇਖ।
ਗਰਮੀ ਨਾਲ ਜੂਝਦਾ ਹੋਇਆ ਗੱਭਰੂ। ਮੋਰ ਪਹਿਲਾਂ ਪਾਉਂਦਾ ਵੇਖ ਸਕਦੇ ਹੋ। ਸਾਈਕਲ ਪੁੱਠਾ ਜਿਵੇਂ ਹੋਇਆ ਉਵੇਂ ਗੱਭਰੂ ਵੀ ਪੁੱਠਾ ਛੇਤੀ ਹੋ ਜਾਏਗਾ ਘਰੇ ਜਾ ਕੇ ਬੈੱਡ ਤੇ। ਹੁਣ ਮੁੰਡੇ ਨੂੰ ਸਾਹ ਦਵਾਇਆ ਜਾਵੇਗਾ, ਬੱਤਰਾ ਹੀ ਕੈਰੀ ਔਨ ਕਰਨਗੇ। ਚੱਲ ਮੈਂ ਕਰਦਾ ਕੈਰੀ ਔਨ, ਕੋਈ ਨਹੀਂ। ਹਾਂਜੀ,
ਹਾਂਜੀ,
ਰਹਿਣ ਦੇ।
ਹੁਣ ਤਾਂ ਬੋਲਣ ਨੂੰ ਵੀ ਜੀ ਨਹੀਂ ਕਰਦਾ।
ਆਹੋ, ਤੈਨੂੰ ਕੀ ਕੀ ਆਰਡਰ ਕਰਨਾ?
ਸਾਈਕਲ ਲੈ ਕੇ ਆਪਾਂ ਘਰੇ ਆ ਗਏ ਹਾਂ। ਗਰਮੀ 'ਚ ਬੁਰਾ ਹਾਲ ਹੋ ਗਿਆ।
ਗਏ ਮੋਟਰ ਦੇ ਦੇ
ਇੱਕ ਆਹ ਬੁੰਦ ਲਿਆ ਪਿਆ ਤੇ ਇੱਕ ਆਹ ਬੁੰਦ ਲਿਆ ਪਿਆ।
ਚੱਲੀ, ਬਾਏ ਬਾਏ।
ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਈਕਲ ਵਾਲਾ ਵਲੋਗ ਨਿੱਕਾ ਜਿਹਾ ਵਧੀਆ ਲੱਗਿਆ ਹੋਊਗਾ।
ਤੇ ਮੈਂ ਡਾਕਟਰ
ਵਧੀਆ ਲੱਗਾ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ ਜੀ। ਜਲਦੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।